ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰ ਰਹੇ ਨੇ ਤੇ ਦੂਜੇ ਪਾਸੇ ਕੱਲ੍ਹ ਜਦੋਂ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਸੀ ਲੁਧਿਆਣਾ ਦੀ ਘੁਮਾਰ ਮੰਡੀ ਦੇ ਵਿੱਚ, ਉੱਥੇ ਭਗਵੰਤ ਮਾਨ ਇਹ ਕਹਿੰਦੇ ਸੁਣੇ ਗਏ ਕਿ ਸੁਖਬੀਰ ਸਿੰਘ ਬਾਦਲ ਜੀ ਹੁਣ ਤੁਸੀਂ ਛੱਡੋ, ਤੁਹਾਨੂੰ ਕੋਈ ਯਾਦ ਤੁਹਾਨੂੰ ਕੋਈ ਪਸੰਦ ਤਾਂ ਕਰਦਾ ਨਹੀਂ, ਨਾ ਤੁਹਾਨੂੰ ਨਾ ਤੁਹਾਡੀ ਪਾਰਟੀ ਨੂੰ। ਉੱਨੀ ਸੌ ਵੀਹ ਦੀ ਬਣੀ ਹੋਈ ਪਾਰਟੀ ਹੈ ਤੁਹਾਡੀ, ਤੁਹਾਨੂੰ ਕੌਣ ਪਸੰਦ ਕਰਦਾ? ਲਗਾਤਾਰ ਹਾਰ ਰਹੇ ਹੋ, ਆ ਫਿਰ ਜ਼ਮਾਨਤ ਜ਼ਬਤ ਹੋ ਗਈ, ਅੱਠ ਹਜ਼ਾਰ ਵੋਟਾਂ ਨਹੀਂ ਪਈਆਂ ਤੁਹਾਨੂੰ। ਇਸ ਤਰ੍ਹਾਂ ਤੰਜ ਕੱਸਿਆ, ਵਿਅੰਗ ਮਾਰਿਆ ਸੁਖਬੀਰ ਸਿੰਘ ਬਾਦਲ ਤੇ ਭਗਵੰਤ ਸਿੰਘ ਮਾਨ ਨੇ, ਤੇ ਮਾਨ ਸਾਹਿਬ ਲਗਾਤਾਰ ਸੁਖਬੀਰ ਸਿੰਘ ਬਾਦਲ ਤੇ ਅਟੈਕ ਕਰ ਰਹੇ ਨੇ। ਇਹਦੇ ਪਿੱਛੇ ਕੋਈ ਕਾਰਨ ਹੋ ਸਕਦਾ ਹੈ ਕਿ ਹਾਲੇ ਵੀ ਲੋਕ ਸੁਖਬੀਰ ਸਿੰਘ ਬਾਦਲ ਦੀ ਗੱਲ ਸੁਣਦੇ ਨੇ, ਇਹ ਵੀ ਤਾਂ ਕਾਰਨ ਹੋ ਸਕਦਾ। ਉਸਕੇ ਦੁਸ਼ਮਣ ਹੈ ਬਹੁਤ, ਆਦਮੀ ਅੱਛਾ ਹੋਊਗਾ, ਕਿਤੇ ਉਹ ਗੱਲ ਤਾਂ ਨਹੀਂ ਵਿੱਚੋਂ ਵਿੱਚੋਂ ਕਿ ਦੁਬਾਰਾ ਤਾਂ ਨਹੀਂ ਉਭਾਰ ਹੋ ਰਿਹਾ। ਤੇ ਦੂਜੇ ਪਾਸੇ ਇਹ ਵੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ, ਕੋਈ ਇਹਦੇ 'ਚ ਤਾਂ ਕੋਈ ਦੋ ਰਾਵਾਂ ਹੀ ਨਹੀਂ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਗਿਰਾਵਟ ਹੈ ਸਤਾਰਾਂ ਤੋਂ ਬਾਅਦ ਤਾਂ ਆਪਾਂ ਲਗਾਤਾਰ ਦੇਖੀ ਹੈ ਨਾ, ਸਤਾਰਾਂ 'ਚ ਪੰਦਰਾਂ, ਫਿਰ ਉਸ ਤੋਂ ਬਾਅਦ ਬਾਈ 'ਚ ਤਿੰਨ, ਫਿਰ ਚੌਵੀ ਤੋਂ ਛੇ ਪਰਸੈਂਟ ਤੋਂ ਬਾਅਦ ਆਪਾਂ ਜਦੋਂ ਸੰਗਰੂਰ ਵਾਲੀ ਕਮਲਦੀਪ ਕੌਰ ਰਾਜੋਆਣਾ ਛੇ ਪਰਸੈਂਟ 'ਤੇ ਪਹੁੰਚ ਗਏ ਸੀ। ਆਹ ਹੁਣ ਫਿਰ ਜਿਹੜੀ ਪੂਰਾ ਜ਼ੋਰ ਲਾਇਆ ਸੀ ਸੁਖਬੀਰ ਸਿੰਘ ਬਾਦਲ ਨੇ, ਲੋਕ ਨਹੀਂ ਭੁੱਲੇ ਜਿਹੜੇ ਵੀ ਕਾਰਨਾਮੇ ਇਹਨਾਂ ਦੇ ਕੀਤੇ ਹੋਏ ਨੇ, ਉਹਨਾਂ ਨੂੰ ਲੋਕ ਖਾਸ ਤੌਰ 'ਤੇ ਧਾਰਮਿਕ ਐਂਗਲ ਤੋਂ ਜੇ ਆਪਾਂ ਉਹਨਾਂ ਨੂੰ ਦੇਖਾਂਗੇ ਨਹੀਂ ਭੁੱਲੇ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਹੋਣ ਚਾਹੇ ਸੁਖਬੀਰ ਸਿੰਘ ਬਾਦਲ ਹੋਣ। ਇਹ ਸਾਰੀ ਗੱਲਬਾਤ ਕੀ ਕਿ ਸੁਖਬੀਰ ਸਿੰਘ ਬਾਦਲ ਇਸ ਦੇ ਬਾਵਜੂਦ, ਤੁਸੀਂ ਕਹੋਗੇ ਜੀ ਇਹ ਤੁਸੀਂ ਕਦੇ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ, ਬਿਲਕੁਲ ਮੈਂ ਕਰ ਰਿਹਾ। ਇਸ ਦੇ ਬਾਵਜੂਦ ਕਿ ਸਾਰੀਆਂ ਗਲਤੀਆਂ ਨੇ, ਬੇਅਦਬੀ ਤੋਂ ਲੈ ਕੇ ਸਾਰੀਆਂ, ਲੇਕਿਨ ਲੀਡਰ ਦੇ ਤੌਰ ਤੇ ਸੁਖਬੀਰ ਸਿੰਘ ਬਾਦਲ ਦਾ ਹਾਲੇ ਕੋਈ ਮੁਕਾਬਲਾ ਕਰਨ ਵਾਲਾ ਦੂਜੇ ਪਾਸੇ ਜਿਹੜਾ ਕੈਂਪ ਹੈ, ਜਿਹੜਾ ਬਾਗੀ ਧੜਾ ਹੈ, ਜਿਹੜਾ ਪੰਜ ਮੈਂਬਰੀ ਕਮੇਟੀ ਹੈ, ਜਿਹੜੇ ਇਹਦੇ ਵਿਰੋਧੀ ਧੜੇ ਦੇ ਮੈਂਬਰ ਨੇ, ਜਿਹੜੇ ਸੁਖਬੀਰ ਨੂੰ ਨਹੀਂ ਚਾਹੁੰਦੇ, ਉਹਨਾਂ 'ਚ ਕਿਹਦਾ ਨਾਂ ਲਈਏ? ਇਹ ਆਪਾਂ ਐਨਾਲਿਸਿਸ ਦੀ ਲੋੜ ਹੈ, ਇਹਦੇ ਬਾਰੇ ਸੋਚਣ ਦੀ ਲੋੜ ਹੈ। ਕਿਉਂ ਨਹੀਂ ਕੋਈ ਬੰਦਾ ਬਰਾਬਰ ਦਾ ਖੜਾ ਹੋ ਰਿਹਾ, ਜੇ ਹੋ ਰਿਹਾ ਤਾਂ ਕਿਹੜਾ ਹੋ ਰਿਹਾ ਹੈ? ਇਹ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਹੁਣ ਗੱਲ ਆਪਾਂ ਪਹਿਲਾਂ ਤਾਂ ਗੱਲ ਕਰੀਏ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਇਹ ਨਾ ਕਹਿ ਦਿਓ ਕਿ ਮੈਂ ਸੁਖਬੀਰ ਸਿੰਘ ਬਾਦਲ ਦੇ ਪੱਖ 'ਚ ਬੋਲਦਾ, ਨਾ ਮੈਂ ਕਿਸੇ ਦੇ ਪੱਖ 'ਚ, ਨਾ ਕਿਸੇ ਦੇ ਹੱਕ 'ਚ, ਨਾ ਕਿਸੇ ਦੇ ਵਿਰੋਧ 'ਚ। ਮੈਂ ਤਾਂ ਬਿਲਕੁਲ ਬਹੁਤ ਵਾਰ ਕਿਹਾ, ਨਾ ਕਹੀਂ ਕਾਹੂੰ ਸੇ ਦੋਸਤੀ, ਨਾ ਕਾਹੂੰ ਸੇ ਬੈਰ, ਆਪਣਾ ਤਾਂ ਕੰਮ ਇਹ ਹੈ। ਹੁਣ ਤੁਸੀਂ ਦੇਖੋ ਸੁਖਬੀਰ ਸਿੰਘ ਬਾਦਲ ਦੀ ਜੇ ਆਪਾਂ ਗੱਲ ਹੀ ਕਰਨੀ ਹੋਵੇ ਜਾਂ ਬਾਦਲ ਪਰਿਵਾਰ ਦੀ, ਮੈਂ ਤਾਂ ਇਹਨਾਂ ਦੀ ਗੱਲ ਉਦੋਂ ਸਮਝਦਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਬੀਜ ਬੀਜਿਆ ਪੰਜਾਬ ਸਾਰੀ ਉਮਰ, ਤਮਾਮ ਉਮਰ, ਜਿੰਨੀ ਪੰਜਾਬ ਦੀ ਉਮਰ ਹੈ, ਮੇਰੀ ਨਹੀਂ, ਤੁਹਾਡੀ ਨਹੀਂ, ਪੰਜਾਬ ਦੀ ਉਮਰ ਤੱਕ ਨਹੀਂ ਭੁੱਲ ਸਕਦਾ। ਮੈਂ ਇਹਦੀ ਜਿਹੜੀ ਜਿਹੜੀ ਕਾਰਨਾਮਾ ਕਾਰਸਤਾਨੀ ਹੈ, ਉਹ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਮੰਨਦਾ, ਜਦੋਂ ਨਿਰੰਕਾਰੀਆਂ ਨੂੰ ਇਹ ਸਮਾਗਮ ਕਰਨ ਦੀ ਆਗਿਆ ਦਿੱਤੀ ਅਤੇ ਉੱਥੇ ਤੇਰਾਂ ਸਿੰਘ ਸ਼ਹੀਦ ਹੋਏ, ਉੱਥੋਂ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਵਾਰ ਹੋਇਆ ਅਤੇ ਨਾਲੇ ਫਿਰ ਇਹਨਾਂ ਨੂੰ, ਨਾਲੇ ਪੰਜਾਬ ਨੂੰ ਉਹਦਾ ਨੁਕਸਾਨ ਹੋਇਆ। ਜਿਵੇਂ ਪੰਜਾਬ ਦੀ ਜਵਾਨੀ ਤਬਾਹ ਹੋਈ, ਉਸ ਤੋਂ ਬਾਅਦ ਜਿਵੇਂ ਅਕਾਲ ਤਖਤ ਸਾਹਿਬ 'ਤੇ ਅਟੈਕ ਹੋਇਆ, ਹਰਿਮੰਦਰ ਸਾਹਿਬ 'ਤੇ ਅਟੈਕ ਹੋਇਆ, ਬੇਗੁਨਾਹ ਦੀਆਂ ਮੌਤਾਂ ਹੋਈਆਂ, ਜਿਸ ਤਰੀਕੇ ਨਾਲ ਉਸ ਦੇ ਕਾਰਨ ਹੀ ਇੰਦਰਾ ਗਾਂਧੀ ਦਾ ਕਤਲ, ਕਤਲ ਤੋਂ ਬਾਅਦ ਸਿੱਖਾਂ ਦੀ ਸਾਰੇ ਦੇਸ਼ ਦੇ ਵਿੱਚ ਨਸਲਕੁਸ਼ੀ, ਅਤੇ ਉਸ ਤੋਂ ਬਾਅਦ ਜਿਹੜੇ ਅਗਲੇ ਇੱਕ ਦਹਾਕੇ ਜਿਵੇਂ ਸਿੱਖ ਫੜ ਫੜ ਕੇ ਮਾਰੇ ਗਏ, ਜਸਵੰਤ ਸਿੰਘ ਖਾਲੜਾ ਨੂੰ ਤੁਸੀਂ ਹਮੇਸ਼ਾ ਹੀ ਯਾਦ ਕਰਦੇ ਹੋ, ਸਾਰਾ ਕੁਛ ਉਹਦੀ ਸ਼ੁਰੂਆਤ ਉੱਥੋਂ ਹੋਈ ਸੀ। ਇਹ ਸਿਆਸੀ ਤੇ ਉਸ ਤੋਂ ਬਾਅਦ ਲੱਗਦਾ ਸੀ ਕਿ ਅਕਾਲੀ ਸਰਕਾਰ ਆਊ, ਚਲੋ ਥੋੜ੍ਹਾ ਬਹੁਤਾ ਇਨਸਾਫ ਦੇਊ। ਜੀ ਜਿਹਨੇ ਇਨਸਾਫ ਦੇਣਾ ਸੀ ਉਹਨੇ ਤਾਂ ਫੇਰ ਉਹਨਾਂ ਨੂੰ ਅੱਗੇ ਕਰਤਾ। ਸੁਮੇਧ ਸੈਣੀ ਫੇਰ ਡੀ ਜੀ ਪੀ, ਹਜ਼ਾਰ ਆਲਮ ਫੇਰ ਉਹਦੀ ਪਤਨੀ ਫੇਰ ਸੰਸਦੀ ਸਕੱਤਰ ਤੱਕ। ਇਹ ਸਾਰਾ ਕੁਛ ਲੋਕ ਨਹੀਂ ਭੁੱਲੇ, ਪਰ ਖਾਸ ਤੌਰ 'ਤੇ ਜਿਹੜੇ ਧਾਰਮਿਕ ਗਲਤੀਆਂ ਕੀਤੀਆਂ ਇਹਨਾਂ ਨੇ, ਉਹ ਉਦੋਂ ਵੀ ਵੱਡੀਆਂ ਨੇ। ਕੀ ਹੈ? ਤੇ ਪਹਿਲਾਂ ਤਾਂ ਤੁਸੀਂ ਇਹ ਦੇਖੋ ਨਾ, ਜਿਹੜੀ ਜਿਸ ਤਰੀਕੇ ਨਾਲ ਗੁਰਮੀਤ ਰਾਮ ਰਹੀਮ ਨੇ ਗੁਰੂ ਗੋਬਿੰਦ ਸਿੰਘ ਦੀ ਨਕਲ ਕੀਤੀ, ਜਿਸ ਤਰੀਕੇ ਨਾਲ ਕੇਸ ਹੋਇਆ, ਜਿਸ ਤਰੀਕੇ ਨਾਲ ਕੇਸ ਵਾਪਸ ਹੋਇਆ, ਕਦੇ ਸੋਚਿਆ ਕਿਹਨੇ ਵਾਪਸ ਕੀਤਾ, ਕਿਉਂ ਕੀਤਾ? ਫਿਰ ਉਹਦੀ ਫਿਲਮ ਚਲਾਉਣੀ, ਉਹਦੇ ਉਹਨੂੰ ਜਿਹੜੀ ਅਕਾਲ ਤਖਤ ਤੋਂ ਬਿਨਾਂ ਮੰਗੇ ਮਾਫੀ ਦੇਣੀ ਅਤੇ ਫਿਰ ਮਾਫੀ ਵਾਪਸ ਵੀ ਲੈਣੀ ਪਈ। ਫਿਰ ਜਥੇਦਾਰਾਂ ਨੂੰ ਕੋਠੀ 'ਚ ਬੁਲਾਉਣਾ, ਜਿਸ ਤਰੀਕੇ ਨਾਲ ਜਥੇਦਾਰਾਂ ਨੂੰ ਅਕਾਲ ਤਖਤ ਨੂੰ ਵਰਤਣਾ, ਐਸ ਜੀ ਪੀ ਸੀ ਨੂੰ ਵਰਤਣਾ, ਐਸ ਜੀ ਪੀ ਦਾ ਪੈਸਾ ਸੰਗਤ ਦਾ ਵਰਤਣਾ, ਨੱਬੇ ਲੱਖ ਰੁਪਈਆ, ਇਹ ਸਾਰੀਆਂ ਗੱਲਾਂ ਕਿਵੇਂ ਭੁੱਲਣਗੇ? ਕੋਟਕਪੂਰਾ, ਬਹਿਬਲ ਕਲਾਂ, ਬੇਇਨਸਾਫੀ, ਗੁਰੂ ਗ੍ਰੰਥ ਸਾਹਿਬ ਦਾ ਚੋਰੀ ਹੋਣਾ, ਉਹਨਾਂ ਦੇ ਅੰਗ ਖਿਲਾਰੇ ਜਾਣੇ, ਇਹ ਸਾਰੀਆਂ ਗੱਲਾਂ ਤਾਂ ਇਨਗ੍ਰੇਵ ਹੋਈਆਂ ਹੋਈਆਂ ਨੇ ਸਿੱਖ ਮਾਨਸਿਕਤਾ ਦੇ ਵਿੱਚ। ਇਹ ਗੱਲ ਸਭ ਨੂੰ ਇਹਨਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਇਸ ਕਰਕੇ ਲੋਕਾਂ ਨੇ ਸਜ਼ਾ ਦੇ ਦਿੱਤੀ। ਲੋਕਾਂ ਕੋਲ ਇਹੀ ਸੀ ਪਾਵਰ, ਉਹ 'ਚ ਤੁਹਾਨੂੰ ਨਹੀਂ ਉੱਠਣ ਦਿੱਤਾ ਦੁਬਾਰਾ ਲੋਕਾਂ ਨੇ। ਫਿਰ ਇੱਕ ਹੋਰ ਵੀ ਹੈ, ਪਰਿਵਾਰਵਾਦ। ਕਮਾਲ ਵੈਸੇ ਮੈਂ ਤਾਂ ਅਕਾਲੀ ਜਿਹੜੇ ਕਹਿੰਦੇ ਨਾ ਅਸੀਂ ਬੜੀ ਸ਼ਹੀਦਾਂ ਦੀ ਪਾਰਟੀ ਆ, ਉਹ ਸ਼ਹੀਦਾਂ ਦੀ ਪਾਰਟੀ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਮੰਨ ਲੈਂਦੇ ਹਾਂ ਵੀ ਉਹਨੇ ਕੁਰਬਾਨੀਆਂ ਕੀਤੀਆਂ, ਜੇਲ੍ਹ ਵੀ ਗਿਆ ਹੋਊਗਾ, ਸਭ ਕੁਛ। ਉਦੋਂ ਬਾਅਦ ਕੀ ਹੋਇਆ ਜੀ? ਸੁਖਬੀਰ ਸਿੰਘ ਬਾਦਲ ਦੀ ਕੀ ਕੁਰਬਾਨੀ ਹੈ? ਪ੍ਰਧਾਨ ਜੀ ਇਹ ਕਿੰਨੀ ਸੀਨੀਅਰ ਲੀਡਰਸ਼ਿਪ ਬੈਠੀ ਸੀ, ਪ੍ਰਧਾਨ ਕੌਣ ਬਣਿਆ? ਸੁਖਬੀਰ ਸਿੰਘ ਬਾਦਲ। ਕਿੰਨੀ ਸੀਨੀਅਰ ਲੀਡਰਸ਼ਿਪ ਬੈਠੀ ਸੀ, ਸੈਂਟਰ ਦੇ ਮੰਤਰੀ ਕੌਣ ਬਣਦਾ ਰਿਹਾ? ਹਰਸਿਮਰਤ ਕੌਰ ਬਾਦਲ। ਅਤੇ ਇੱਥੇ ਫਿਰ ਮੁੰਡੇ ਦਾ ਸਾਲਾ, ਮੁੰਡੇ ਆਪਦਾ ਜਵਾਈ, ਮੁੰਡੇ ਦਾ ਭਣੋਈਆ ਆਦੇਸ਼ ਪ੍ਰਤਾਪ ਕੈਰੋਂ, ਚਾਚੇ ਦਾ ਮੁੰਡਾ, ਤਾਏ ਦਾ ਮੁੰਡਾ, ਜਿਹੜਾ ਮਿਲਿਆ ਮਨਪ੍ਰੀਤ ਨਾਲ ਸੱਤ ਬੰਦੇ ਇਹਨਾਂ ਦੇ ਇੱਕ ਵਾਰੀ ਗਿਣ ਕੇ ਲੋਕਾਂ ਨੇ ਦੱਸੇ ਸੀ, ਸੱਤ ਪਰਿਵਾਰਕ ਮੈਂਬਰ ਨੇੜੇ ਤੇੜੇ ਵਾਲੇ, ਫਿਰ ਜੇ ਕੋਈ ਬੱਚੇ ਫਿਰ ਬਾਹਰ ਜਾਂਦੀ ਸੀ। ਇਹੋ ਜਿਹਾ ਕੁਛ ਤਾਂ ਕਰਦੇ ਸੀ, ਨਿੱਜ ਦੇ ਫਾਇਦੇ ਲੈਂਦੇ ਸੀ ਬਾਦਲ ਸਾਹਿਬ। ਤੋ ਇਹ ਸਾਰੇ ਲੋਕਾਂ ਨੂੰ ਯਾਦ ਹੈ। ਹੁਣ ਤੁਸੀਂ ਉਹ ਤੋਂ ਬਾਅਦ ਦੋ ਦਸੰਬਰ ਦਾ ਹੁਕਮਨਾਮਾ, ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਣਾ, ਇਹ ਵੀ ਗੱਲਾਂ ਲੋਕਾਂ ਨੂੰ ਯਾਦ ਨੇ। ਤੇ ਇਹ ਵੀ ਆ ਵੀ ਸਜ਼ਾ, ਧਾਰਮਿਕ ਸਜ਼ਾ ਭੁਗਤ ਲਈ, ਇਹ ਵੀ ਸਾਰੀਆਂ ਗੱਲਾਂ ਹੋ ਗਈਆਂ, ਦੁਬਾਰਾ ਪ੍ਰਧਾਨ ਬਣ ਗਏ। ਇੱਥੇ ਤੱਕ ਗੱਲ ਬਿਲਕੁਲ ਸਹੀ ਹੈ ਨਾ। ਹੁਣ ਆ ਜਾਓ ਅੱਗੇ ਕਿ ਪ੍ਰਧਾਨ ਬਣ ਗਏ, ਉਸ ਤੋਂ ਬਾਅਦ ਫੇਰ ਹਾਰਾਂ ਹੋ ਰਹੀਆਂ ਨੇ। ਆ ਲੁਧਿਆਣੇ ਪੱਛਮੀ ਨੇ ਤਾਂ ਆਪਾਂ ਦੇਖ ਹੀ ਲਿਆ, ਜ਼ਮਾਨਤ ਫੇਰ ਜ਼ਬਤ ਹੋ ਗਈ। ਪਹਿਲਾਂ ਵੀ ਚੌਵੀ ਚ ਅੱਠ ਦਸ ਜ਼ਮਾਨਤਾਂ ਜ਼ਬਤ ਹੋਈਆਂ, ਮਤਲਬ ਕੋਈ ਸਿੱਖਿਆ ਨਹੀਂ ਲਈ, ਕੁਛ ਨਹੀਂ ਲਿਆ। ਪਰ ਇਸ ਦੇ ਬਾਵਜੂਦ ਇਸ ਦੇ ਬਾਵਜੂਦ ਮੈਂ ਕਹਿਣਾ ਕਿ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਹੈ ਬਾਦਲ ਧੜੇ ਦਾ, ਚਾਹੇ ਉਹਨੂੰ ਜਿਹੜੇ ਚਲਾਉਣ ਵਾਲੇ ਪੰਜ ਸੱਤ ਵੀਹ ਬੰਦੇ ਜਿਹੜੇ ਜਿਨ੍ਹਾਂ ਦੀ ਆਪਦੀਆਂ ਵੀ ਰੋਟੀਆਂ ਸੇਕਣੇ ਹੁੰਦੇ ਨੇ, ਕੋਈ ਹੋਰ ਨਾ ਆ ਜੇ, ਚਾਹੇ ਦਲਜੀਤ ਚੀਮਾ, ਚਾਹੇ ਭੁੰਦੜ, ਚਾਹੇ ਕੋਈ ਜੋ ਜਿਹੜਾ ਮਰਜ਼ੀ ਨਾਮ ਲਈ ਚਲੋ, ਮਹੇਸ਼ਿੰਦਰ ਗਰੇਵਾਲ, ਸਾਰੇ ਹੋ ਸਕਦੇ ਨੇ। ਲੇਕਿਨ ਦੂਜੇ ਪਾਸੇ ਕੀ ਹੈ, ਇਹ ਗੱਲ ਜਿਹੜੀ ਮੈਂ ਵੱਡਾ ਸਵਾਲ ਤਾਂ ਇਹ ਖੜ੍ਹਾ ਕਰਨਾ ਕਿ ਦੂਜੇ ਪਾਸੇ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਤੇ ਦੂਜੇ ਪਾਸੇ ਜਿਹੜੇ ਬਾਗੀ ਧੜਾ ਉਹਦੇ ਵਿੱਚੋਂ ਕਿਹੜਾ ਬੰਦਾ ਇਮਰਜ ਹੋ ਸਕਦਾ ਜਾਂ ਹੋਇਆ ਜਿਹਨੂੰ ਇਹ ਕਹੀਏ ਕਿ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਖੜ੍ਹਾ ਹੋ ਗਿਆ, ਜਿਹਨੂੰ ਇਹ ਸੁਨੀਲ ਜਾਖੜ ਨੇ ਜਿਵੇਂ ਕੱਲ੍ਹ ਕਿਹਾ, ਸੁਨੀਲ ਜਾਖੜ ਕੀ ਕਹਿੰਦਾ? ਕਹਿੰਦਾ ਸਮਝੌਤਾ ਤਾਂ ਹੋਊਗਾ, ਉਹਦੇ ਨਾਲ ਹੋਊਗਾ ਜਿਹੜਾ ਅਕਾਲ ਤਖਤ ਸਾਹਿਬ ਤੋਂ ਜਿਹਨੂੰ ਥਾਪੜਾ ਮਿਲੂ, ਤੇ ਫਿਰ ਉਹ ਤਾਂ ਇਹਨੂੰ ਵੀ ਮਿਲ ਜੂ। ਹੁਣ ਤਾਂ ਜਥੇਦਾਰ ਵੀ ਇਹਨਾਂ ਦਾ ਤੇ ਅਕਾਲ ਤਖਤ ਤੋਂ ਹੀ ਕਹਾਉਣਾ ਵੀ ਇਹ ਸਾਡੀ ਪਾਰਟੀ ਹੈ ਸਾਡੀ ਜੀ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ, ਜਿਵੇਂ ਇੱਕ ਵਾਰੀ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ, ਤੇ ਥਾਪੜਾ ਤਾਂ ਮਿਲ ਗਿਆ। ਉਹਦੇ 'ਚੋਂ ਸੁਨੀਲ ਜਾਖੜ ਨੇ ਇਹ ਤਾਂ ਕਿਹਾ ਹੀ ਨਹੀਂ ਕਿ ਉਹ ਥਾਪੜਾ ਜਿਹੜਾ ਪੰਜ ਮੈਂਬਰੀ ਕਮੇਟੀ ਨੂੰ ਮਿਲਦਾ, ਇਹਦਾ ਮਤਲਬ ਇਹਨੂੰ ਵੀ ਮਿਲ ਸਕਦਾ ਜਾਂ ਮਿਲ ਮਿਲਣ 'ਚ ਕਿਹੜਾ ਗੱਲ, ਮਿਲਿਆ ਹੀ ਹੋਇਆ ਕਿਸਮ ਦਾ। ਸਾਰੇ ਸਾਹਮਣੇ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਕਿੰਨੇ ਸੋਹਣੇ ਲੱਗਦੇ ਨੇ, ਇਹਨਾਂ ਵਰਗੇ ਬਣੋ, ਇਹ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਸੀ, ਤੇ ਥਾਪੜਾ ਤਾਂ ਮਿਲਿਆ ਹੋਇਆ। ਤੋ ਇਹ ਜਿਹੜਾ ਸੁਨੀਲ ਜਾਖੜ ਕਹਿੰਦਾ, ਜਿਹੜੇ ਦੂਜੇ ਗਰੁੱਪ ਜਿਹੜਾ ਲੱਗਿਆ ਹੋਇਆ ਪੰਜ ਮੈਂਬਰੀ ਕਮੇਟੀ ਜਿਹੜੀ ਦਾਅਵਾ ਕਰਦੀ ਹੈ ਛੱਬੀ ਲੱਖ ਤੋਂ ਵੱਧ ਜੈਨੂਅਨ ਸਾਡੀ ਭਰਤੀ ਹੋਈ ਹੈ, ਇੱਥੇ ਤਾਂ ਜੈਨੂਅਨ ਨਹੀਂ। ਇੱਥੇ ਲੁਧਿਆਣੇ ਦੀ ਜੀ ਜਿਹੜੀ ਪੱਚੀ ਤੀਹ ਹਜ਼ਾਰ ਵੀਹ ਹਜ਼ਾਰ ਦੀ ਭਰਤੀ ਇਸ ਹਲਕੇ ਚੋਂ ਵੋਟਾਂ ਪਈਆਂ ਨੇ ਅੱਠ ਹਜ਼ਾਰ, ਕਿੱਥੇ ਜੈਨੂਅਨ ਭਰਤੀ? ਉਹ ਨਹੀਂ, ਉਹ ਕਹਿੰਦੇ ਜੈਨੂਅਨ ਭਰਤੀ ਹੈ, ਸਾਰਾ ਹੋ ਸਕਦਾ। ਲੇਕਿਨ ਪਹਿਲਾਂ ਪੰਜ ਮੈਂਬਰੀ ਕਮੇਟੀ, ਉਹਦੇ ਚੋਂ ਸੁਖਬੀਰ ਸਿੰਘ ਬਾਦਲ ਦਾ, ਮੈਂ ਨਹੀਂ ਕਹਿੰਦਾ ਕਿ ਸਾਰੀਆਂ ਗਲਤੀਆਂ ਪਹਿਲਾਂ ਗਿਣਾਤੀਆਂ, ਇਸ ਦੇ ਬਾਵਜੂਦ ਮੈਂ ਕਹਿਣਾ ਕਿ ਮਰਜ ਤਾਂ ਲੀਡਰ ਦੇ ਤੌਰ 'ਤੇ ਹੋਇਆ ਹੋਇਆ ਨਾ ਇਹ। ਤੇ ਦੂਜੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ, ਕੋਆਰਡੀਨੇਟਰ ਸੀ, ਕੀ ਉਹਦਾ ਮੁਕਾਬਲਾ? ਜਾਂ ਇਕਬਾਲ ਸਿੰਘ ਝੁੰਦਾ, ਝੁੰਦਾ ਕਮੇਟੀ ਬਣੀ, ਮੰਥਨ ਕੀਤਾ, ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ, ਸੰਤਾ ਸਿੰਘ ਮਹਿਤਪੁਰੀ, ਇਹਨਾਂ 'ਚ ਕੋਈ ਬੰਦਾ ਇਮਰਜ ਹੋਇਆ ਲੀਡਰ ਦੇ ਤੌਰ ਤੇ? ਹਾਂ, ਅੱਗੇ ਨਾਲੋਂ ਵੱਡੇ ਲੀਡਰ ਬਣ ਗਏ। ਮਤਲਬ ਇਹ ਗੱਲ ਜ਼ਰੂਰ ਹੈ, ਭਾਸ਼ਣ ਵਧੀਆ ਕਰਨ ਲੱਗੇ, ਲੀਡਰ ਪੰਜਾਬ ਲੈਵਲ ਤੱਕ ਬਣਦੇ ਜਾ ਰਹੇ ਨੇ, ਕੋਈ ਬਣ ਵੀ ਗਏ। ਬੀਬੀ ਸਤਵੰਤ ਕੌਰ ਦਾ ਬੜਾ ਸਤਿਕਾਰ ਹੈ, ਵਧੀਆ ਭਾਸ਼ਣ ਕਰਦੇ ਨੇ, ਸ਼ਹੀਦਾਂ ਦੇ ਪਰਿਵਾਰ ਸ਼ਹੀਦ ਅਮਰੀਕ ਸਿੰਘ ਕਰਕੇ ਮਤਲਬ ਸਾਰਾ ਸਾਰਾ ਕੁਝ ਠੀਕ ਹੋ ਸਕਦਾ। ਲੇਕਿਨ ਕੀ ਲੋਕ ਇਹ ਮੰਨਦੇ ਨੇ ਕਿ ਇਹ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਦਾ ਕੋਈ ਲੀਡਰ ਇਹਨਾਂ ਚੋਂ ਪੰਜਾਂ ਚੋਂ ਹੈ? ਇੱਕ ਤਾਂ ਇਹ ਸਵਾਲ ਤੁਹਾਡੇ ਲਈ ਹੈ। ਦੂਜਾ, ਚਲੋ ਇਹਨਾਂ ਨੂੰ ਛੱਡ ਦਈਏ, ਇਹਨਾਂ ਨੂੰ ਛੱਡ ਦਿੰਦੇ ਆਪਾਂ ਕਿ ਤਾਂ ਇਹ ਤਾਂ ਹੁਕਮ ਪਾਲ ਰਹੇ ਨੇ, ਇਹ ਤਾਂ ਕਹਿੰਦੇ ਸਾਡਾ ਕੋਈ ਸਵਾਰਥ ਨਹੀਂ, ਮੰਨ ਇਹਨਾਂ ਦੀ ਗੱਲ ਸੱਚ ਮੰਨ ਲੈਂਦੇ ਹਾਂ। ਹਾਲਾਂਕਿ ਅੰਦਰੋਂ ਅੰਦਰ ਹੀ ਸਾਰੇ ਚਾਹੁੰਦੇ ਹੋਣਗੇ, ਇਹ ਨਹੀਂ ਗੱਲ ਕਿ ਅੰਦਰੋਂ ਕੋਈ ਨਹੀਂ ਚਾਹੁੰਦਾ, ਇਹ ਚਾਹੁੰਦੇ ਹੋਣਗੇ। ਦੂਜੇ ਪਾਸੇ ਦੂਜੇ ਪਾਸੇ ਆ ਜਾਓ ਤੁਸੀਂ, ਜਿਹੜੇ ਬਾਗੀ, ਕੀ ਪ੍ਰੇਮ ਸਿੰਘ ਚੰਦੂਮਾਜਰਾ, ਕੀ ਉਹ 'ਤੇ ਕੋਈ ਬਲੌਟ ਨਹੀਂ ਹੈ? ਪ੍ਰੇਮ ਸਿੰਘ ਚੰਦੂਮਾਜਰਾ ਨੂੰ ਸਾਰੇ ਮੰਨ ਲੈਣਗੇ ਕਿ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਦਾ ਹੈ। ਹਾਲਾਂਕਿ ਪ੍ਰੇਮ ਸਿੰਘ ਚੰਦੂਮਾਜਰਾ ਸੁਖਬੀਰ ਤੋਂ ਜ਼ਿਆਦਾ ਸੀਨੀਅਰ ਹੈ। ਜੇ ਕਿਤੇ ਪ੍ਰਕਾਸ਼ ਸਿੰਘ ਬਾਦਲ ਨੇ ਅੜਚਨ ਨਾ ਲਾਈ ਹੁੰਦੀ ਤਾਂ ਉਹ ਕਿਸੇ ਟਾਈਮ ਮੰਤਰੀ ਬਣਿਆ ਹੁੰਦਾ ਵਾਜਪਾਈ ਦੀ ਸਰਕਾਰ 'ਚ, ਕੋਈ ਦੋ ਰਾਵਾ ਨਹੀਂ। ਲੇਕਿਨ ਕੀ ਓਡਾ ਕੱਦ ਜਾਂ ਸਾਰਾ ਕੁਛ, ਬਾਕੀ ਗੱਲਾਂ ਮੈਂ ਹਾਲੇ ਕੋਈ ਨਹੀਂ ਕਰਦਾ ਵੀ ਕੀ ਤੇ ਕੀ ਦੋਸ਼ ਲੱਗਦੇ ਨੇ, ਕੀ ਲੱਗਦਾ ਹੈ। ਨੰਬਰ ਦੋ, ਜੇ ਇਹ ਨਹੀਂ ਬੀਬੀ ਜਗੀਰ ਕੌਰ ਐਸਜੀਪੀਸੀ ਦੀ ਪ੍ਰਧਾਨ ਰਹੀ ਹੈ, ਕੀ ਉਹਨੂੰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਖੜ੍ਹਾ ਕਰ ਸਕਦੇ ਹਾਂ ਵੀ ਐਡਾ ਵੱਡਾ ਉਹਨੂੰ ਸਾਰੇ ਰਿਕੋਗਨਾਈਜ਼ ਕਰਦੇ ਨੇ ਦੇਸ਼ ਦੇ ਵਿੱਚ? ਤੀਜਾ, ਜੇ ਬੀਬੀ ਜਗੀਰ ਕੌਰ ਨਹੀਂ, ਫਿਰ ਇਹਨਾਂ 'ਚ ਸਰਜੀਤ ਸਿੰਘ ਰੱਖੜਾ, ਸਰਜੀਤ ਸਿੰਘ ਰੱਖੜਾ ਨੂੰ ਪੈਸੇ ਵੱਲੋਂ ਵੀ ਕੋਈ ਉਹ ਨਹੀਂ, ਜਿਹੜੀ ਕਮੀ ਨਹੀਂ ਹੈ। ਔਰ ਦੂਜੇ ਪਾਸੇ ਜਿਹੜਾ ਸੌਫਟ ਸਪੋਕਨ ਹੈ, ਕੋਈ ਕਿਸੇ ਕਿਸਮ ਦਾ ਉਸ ਤਰ੍ਹਾਂ ਦਾ ਜਿਵੇਂ ਬਾਕੀਆਂ 'ਤੇ ਇਲਜ਼ਾਮ ਲੱਗਦੇ ਨੇ, ਇਹ 'ਤੇ ਕੋਈ ਇਲਜ਼ਾਮ ਨਹੀਂ ਲੱਗਦਾ, ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਮੈਂ ਕਹਿਣਾ ਪੂਰੀ ਲਿਸਟ ਹੈ। ਪਰਮਿੰਦਰ ਸਿੰਘ ਢੀਂਡਸਾ, ਢੀਂਡਸਾ ਤਾਂ ਕੋਈ ਬਜਾਤੇ ਖੁਦ ਬੜਾ ਸੌਫਟ ਸਪੋਕਨ, ਬੜਾ ਕੁਛ, ਕੋਈ ਐਸੀ ਗੱਲ ਨਹੀਂ ਹੈ। ਲੇਕਿਨ ਕੀ ਸੁਖਬੀਰ ਸਿੰਘ ਬਾਦਲ ਤੇ ਇਹ ਜੇ ਦੋਨਾਂ ਨੂੰ ਆਪਾਂ ਗਲਤੀਆਂ ਤੇ ਨੈਗੇਟਿਵ ਪੁਆਇੰਟ, ਦੋਸ਼, ਉਹ ਮੈਂ ਇੱਕ ਪਾਸੇ ਰੱਖ ਕੇ ਕਰ ਰਿਹਾ, ਬਹੁਤ ਜ਼ਿਆਦਾ ਹੋਣਗੇ, ਉਹ ਮੈਂ ਗਿਣਾ ਤੇ ਤੁਹਾਨੂੰ ਬਾਦਲ ਪਰਿਵਾਰ ਦੇ। ਲੇਕਿਨ ਇਸ ਦੇ ਬਾਵਜੂਦ ਕੀ ਕੋਈ ਲੀਡਰ ਮੁਕਾਬਲੇ ਦਾ ਇਮਰਜ ਹੋਇਆ? ਨਹੀਂ ਹੋਇਆ। ਤੁਸੀਂ ਦੱਸ ਦਿਓ ਜੇ ਹੋਇਆ। ਜੇ ਨਹੀਂ ਹੋਇਆ ਤੇ ਕੱਲ੍ਹ ਨੂੰ ਜਦੋਂ ਇਹਨਾਂ ਨੇ ਆਪਦਾ ਉਹ ਕਰਨਾ ਹੈ, ਉਹਦੇ ਲਈ ਕਿਤੇ ਇਕੱਠੇ ਹੋਰ ਕਿਤੇ ਕਿਸੇ ਇੱਕ ਪੁਆਇੰਟ ਦੀ ਇੱਕ ਛਤਰੀ ਦੇ ਥੱਲੇ ਤਾਂ ਇਕੱਠੇ ਹੋਣ ਨਾ। ਉਹ ਹੁਣ ਛਤਰੀ ਕਿਹੜੀ ਹੋਵੇ? ਅੰਦਰੋਂ ਦੇ ਸਾਰੇ ਤਿਆਰ ਨੇ, ਗਿਆਨੀ ਹਰਪ੍ਰੀਤ ਸਿੰਘ ਤਿਆਰ ਹੈ। ਗਿਆਨੀ ਹਰਪ੍ਰੀਤ ਸਿੰਘ ਤਾਂ ਕਹਿੰਦਾ ਵੀ ਇਹਦੇ ਨਾਲ ਸਮਝੌਤਾ ਨਹੀਂ ਹੋ ਗਿਆ ਤਾਂ ਜ਼ਹਿਰ ਖਾ ਲਓਗੇ, ਔਰ ਭਾਸ਼ਣ ਵੀ ਬਹੁਤ ਤਿੱਖੇ ਦੇ ਰਿਹਾ ਔਰ ਕੱਢਿਆ ਵੀ ਗਿਆ।
ਜਿਹੜੀ ਚੋ ਜੇ ਚਾਹੇ ਕੁਰਸੀ ਦੀ ਕੁਰਬਾਨੀ ਹੈ, ਜਥੇਦਾਰੀ ਦੀ ਤਾਂ ਕੁਰਬਾਨੀ ਤਾਂ ਹੈ ਨਾ, ਡਟਿਆ ਤਾਂ ਹੈ। ਔਰ ਕਈ ਥਾਂ ਤੇ ਧਰਮ ਸੰਕਟ 'ਚ ਵੀ ਪਾਇਆ। ਉਹਨੇ ਕਿਹਾ ਸੀ ਨਾ ਗਿਆਨੀ ਹਰਪ੍ਰੀਤ ਸਿੰਘ ਨੇ ਕਿ ਜੀ ਤੁਸੀਂ ਆਪਦਾ ਚੈਨਲ ਚਲਾਓ, ਜਿਹੜਾ ਹਾਲੇ ਤੱਕ ਨਹੀਂ ਚਲਾਇਆ। ਲੋਕਾਂ 'ਚ ਤਾਂ ਗੱਲ ਜਾਂਦੀ ਹੈ ਵੀ ਇਹ ਗੁਰਬਾਣੀ ਦਾ ਵਪਾਰ ਕਰਦੇ ਨੇ, ਉਹ ਭੇਜਿਆ ਤਾਂ ਉਹਨਾਂ ਨੇ। ਤੋ ਇਹ ਗਿਆਨੀ ਹਰਪ੍ਰੀਤ ਸਿੰਘ। ਦੂਜੇ ਪਾਸੇ ਇਹਨਾਂ 'ਚੋਂ ਮਨਪ੍ਰੀਤ ਇਆਲੀ ਹੋ ਸਕਦਾ, ਜਿਹੜੇ ਬਾਕੀਆਂ ਤੇ ਇਲਜ਼ਾਮ ਲਾਉਂਦੇ ਨੇ ਭਾਰਤੀ ਜਨਤਾ ਪਾਰਟੀ ਦਾ। ਉਹਨੇ ਤਾਂ ਇਸ ਕਰਕੇ ਵਿਰੋਧ ਸ਼ੁਰੂ ਕੀਤਾ ਸੀ ਕਿ ਤੁਸੀਂ ਦ੍ਰੋਪਦੀ ਮੁਰਮੂ ਨੂੰ ਰਾਸ਼ਟਰਪਤੀ ਵੋਟ ਕਿਉਂ ਪਾ ਰਹੇ ਹੋ, ਜਦੋਂ ਆਪਣਾ ਸਟੈਂਡ ਬਿਲਕੁਲ ਵੱਖਰਾ ਹੈ। ਜਦੋਂ ਆਪਾਂ ਬਿੱਲਾਂ ਦੇ ਮਾਮਲੇ 'ਚ ਵਾਪਸੀ ਲੈ ਲਈ ਤਾਂ ਗੱਲ ਉਹਦਾ ਸਿਧਾਂਤਕ ਤੌਰ ਤੇ ਠੀਕ ਸੀ, ਇੱਕ ਵੋਟ ਨਾਲ ਤਾਂ ਕੋਈ ਫਰਕ ਨਹੀਂ ਪੈਣਾ ਸੀ। ਮਨਪ੍ਰੀਤ ਇਆਲੀ। ਫਿਰ ਝੁੰਦਾ ਕਮੇਟੀ ਬਣੀ, ਬੜੀ ਹਿੰਮਤ ਵਾਲੀ ਦਿਖਾਈ ਸੀ ਝੁੰਦਾ ਨੇ ਉਸ ਵੇਲੇ, ਬੜੀ ਹਿੰਮਤ ਦਿਖਾਈ, ਬੜਾ ਔਖਾ ਸੀ ਉਸ ਵੇਲੇ, ਨਾਲ ਸੀ ਇਹ ਕਹਿਣਾ ਕਿ ਲੀਡਰਸ਼ਿਪ ਦੀ ਤਬਦੀਲੀ, ਲੇਕਿਨ ਉਹ ਵੀ ਹੋਇਆ ਤੇ ਉਹ ਵੀ ਹੋ ਸਕਦਾ। ਪਰ ਗੁਰਪ੍ਰਤਾਪ ਸਿੰਘ ਵਡਾਲਾ ਤੇ ਮੈਂ ਮੇਰਾ ਮਤਲਬ ਕਿ ਉਹਨਾਂ ਚੋਂ ਸਾਰੇ ਲੱਗੇ ਤਾਂ ਫਿਰ ਬਾਹਰੋਂ ਅੰਦਰੋਂ ਦੀ ਸਾਰੇ ਤਿਆਰ ਨੇ, ਪਰ ਉਹਦਾ ਕੱਦ ਬੁੱਤ ਹਲੇ ਬਣਿਆ ਨਹੀਂ। ਇਹ ਦੱਸਣ ਵਾਲੀ ਗੱਲ ਹੈ। ਹੁਣ ਤੁਸੀਂ ਕਹੋਗੇ ਜੀ ਤੁਸੀਂ ਇੰਨਾ ਕੁਝ ਕਰਤਾ, ਫਿਰ ਕੌਣ ਲੱਗਿਆ? ਲੱਗਿਆ ਤਾਂ ਸਰਜੀਤ ਸਿੰਘ ਰੱਖੜਾ ਵੀ ਹੋਇਆ। ਤੁਸੀਂ ਪਿਛਲੇ ਦਿਨਾਂ ਤੇ ਲਗਾਤਾਰ ਮੀਡੀਆ 'ਚ ਗੱਲ ਕਰੋ, ਸਰਜੀਤ ਸਿੰਘ ਰੱਖੜਾ ਹਰ ਗੱਲ ਤੇ ਸੁਖਬੀਰ ਸਿੰਘ ਬਾਦਲ ਤੇ ਬੋਲਦਾ। ਜੇ ਹੁਣ ਹਾਰ ਹੋਈ ਹੈ ਲੁਧਿਆਣੇ ਦੀ, ਸਭ ਤੋਂ ਪਹਿਲਾਂ ਦੇਖੋ ਜੀ ਇਹਨੂੰ ਨਕਾਰਤਾ ਲੋਕਾਂ ਨੇ। ਜੇ ਪੰਜਾਬ ਨੂੰ ਬਚਾਉਣਾ, ਜੇ ਅਕਾਲੀ ਦਲ ਨੂੰ ਬਚਾਉਣਾ, ਇਹਨੂੰ ਪ੍ਰਧਾਨਗੀ ਛੱਡਣੀ ਪਊ, ਇਹਦੇ ਸਾਡੇ ਨਾਲ ਆਉਣਾ ਪਊ। ਤੇ ਦੂਜੇ ਪਾਸੇ ਪੈਸੇ ਦੇ ਮਾਮਲੇ 'ਚ ਵੀ ਸਰਜੀਤ ਸਿੰਘ ਰੱਖੜਾ, ਭਰਾ ਦਰਸ਼ਨ ਸਿੰਘ ਧਾਲੀਵਾਲ ਪੈਸਾ ਖਰਚਣ ਨੂੰ ਤਿਆਰ ਹੈ, ਖਰਚ ਵੀ ਰਹੇ ਨੇ, ਉਹ ਏਡੀ ਗੱਲ ਨਹੀਂ ਹੈ। ਪੈਸਾ ਤਾਂ ਉਦੋਂ ਵੀ ਬਥੇਰਾ ਖਰਚਿਆ ਸੀ ਜਦੋਂ ਲੰਗਰ ਲਾਇਆ ਸੀ। ਤੋ ਇਹ ਸਾਰਾ ਕੀ ਰੱਖੜਾ ਮਰਜ ਹੋਊਗਾ, ਕੀ ਗਿਆਨੀ ਹਰਪ੍ਰੀਤ ਸਿੰਘ ਮਰਜ ਹੋਊਗਾ, ਕੀ ਮਨਪ੍ਰੀਤ ਇਆਲੀ? ਕੋਈ ਤਾਂ ਹੋਵੇ, ਕੋਈ ਹੋਵੇ। ਜਿੰਨਾ ਚਿਰ ਤੁਹਾਨੂੰ ਇੱਕ ਲੀਡਰ ਨਹੀਂ ਮਿਲਦਾ, ਓਨਾ ਚਿਰ ਸੁਖਬੀਰ ਸਿੰਘ ਬਾਦਲ ਦਾ ਮੁਕਾਬਲਾ ਕਰਨਾ ਔਖਾ ਹੈ। ਭਾਵੇਂ ਹੋਰ ਹਾਰਾਂ ਹੋ ਜਾਣ, ਸੱਤ ਅੱਠ ਹਾਰਾਂ ਤਾਂ ਆਪਾਂ ਲਗਾਤਾਰ ਹੀ ਦੇਖ ਰਹੇ ਹਾਂ, ਲੇਕਿਨ ਜ਼ਮਾਨਤਾਂ ਵੀ ਜ਼ਬਤ ਹੋ ਰਹੀਆਂ ਨੇ, ਪਰ ਮੁਕਾਬਲਾ ਉਦੋਂ ਹੋਊਗਾ ਜਦੋਂ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਕੋਈ ਵੱਡਾ ਚਿਹਰਾ ਖੜਾ ਹੋਊ, ਅਮਰਜ ਹੋਊ, ਜਿਹੜਾ ਹਾਲੇ ਤੱਕ ਨਹੀਂ ਹੋਇਆ। ਤੁਹਾਡਾ ਕੀ ਖਿਆਲ ਹੈ? ਮੈਨੂੰ ਉਡੀਕ ਰਹੂਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।